ਪੀਸੀਐਮਐਸ ਐਸੋਸੀਏਸ਼ਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੂਰੇ ਦਿਨ ਦੇ ਲਈ ਓਪੀਡੀ ਸੇਵਾਵਾਂ ਠੱਪ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਸਰਕਾਰੀ ਡਾਕਟਰ ਜਿਨ੍ਹਾਂ ਵੱਲੋਂ ਓਪੀਡੀ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ, ਹਾਲਾਂਕਿ ਐਮਰਜੈਂਸੀ ਸੇਵਾਵਾਂ ਬਰਕਰਾਰ ਨੇ। ਉੱਥੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਵਿਸ਼ੇਸ਼ ਤੌਰ ਤੇ ਡਾਕਟਰਾਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ। ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦੀਆਂ ਮੰਗਾਂ ਤੇ ਚਰਚਾ ਕਰਕੇ ਜਲਦ ਹੀ ਉਹਨਾਂ ਦੀਆਂ ਮੰਗਾਂ ਮੰਨੇ ਜਾਣ ਦਾ ਵੀ ਭਰੋਸਾ ਦਿੱਤਾ ਗਿਆ ਤੇ ਇਸ ਮੌਕੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਸਪੀਕਰ ਸੰਧਵਾ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਡਾਕਟਰਾਂ ਦੀਆਂ ਮੰਗਾਂ ਸੰਬੰਧੀ ਮੰਗ ਪੱਤਰ ਹਾਸਲ ਕੀਤਾ ਗਿਆ ਤੇ ਜੋ ਹੁਣ ਸਿਹਤ ਮੰਤਰੀ ਤੱਕ WhatsApp ਦੇ ਜ਼ਰੀਏ ਪਹੁੰਚਾਇਆ ਜਾਵੇਗਾ ਤੇ ਇਸ ਦੀ ਕਾਪੀ ਮੁੱਖ ਮੰਤਰੀ ਤੱਕ ਵੀ ਪਹੁੰਚਾਈ ਜਾਵੇਗੀ ਤੇ ਜਲਦ ਹੀ ਡਾਕਟਰਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਇਸ ਸੰਬੰਧੀ ਐਸਐਮਓ ਡਾਕਟਰ ਵਿਸ਼ਵਦੀਪ ਗੋਇਲ, ਜਿਨ੍ਹਾਂ ਦਾ ਕਹਿਣਾ ਹੈ ਕਿ ਪੀਸੀਐਮਐਸ ਐਸੋਸੀਏਸ਼ਨ ਲਗਾਤਾਰ ਡਾਕਟਰਾਂ ਦੀ ਸੁਰੱਖਿਆ ਦੀ ਮੰਗ ਕਰ ਰਹੀ ਹੈ। ਇਸ ਤੋਂ ਇਲਾਵਾ 70% ਪੱਕੇ ਡਾਕਟਰਾਂ ਦੀ ਭਰਤੀ, ਸਟਾਫ ਦੀ ਕਮੀ ਤੇ ਉਹਨਾਂ ਦੀ ਤਰੱਕੀ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ, ਜਿਸ ਪ੍ਰਤੀ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਜਲਦ ਉਹਨਾਂ ਦੀਆਂ ਮੰਗਾਂ ਮੰਨ ਕੇ ਨੋਟੀਫਿਕੇਸ਼ਨ ਜਾਰੀ ਕਰਵਾਉਣ ਦਾ ਵੀ ਭਰੋਸਾ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ ਤੇ ਉਹ ਹੜਤਾਲ ਖਤਮ ਕਰ ਦੇਣਗੇ।
ਅੱਜ ਮੈਂ ਇੱਥੇ ਸਾਡੇ ਜਿਹੜੇ ਮਤਲਬ ਸਾਡੇ ਸਮਾਜ ਦਾ ਸਭ ਤੋਂ ਉਤਲਾ ਜਿਹੜਾ ਪੈਡੈਸਟਲ ਹੈ, ਉਸ ਤੇ ਬੈਠੇ ਲੋਕ ਜਿਹੜੇ ਸਾਡੇ ਡਾਕਟਰ ਸਾਹਿਬਾਨ ਹੁੰਦੇ ਆ, ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਮੈਂ ਜੇ ਧਰਤੀ ਤੇ ਰੱਬ ਦੇਖਣਾ ਹੋਵੇ ਤੇ ਫਿਰ ਡਾਕਟਰ ਹੈ। ਸੋ ਅੱਜ ਉਹਨਾਂ ਨੂੰ ਇੱਥੇ ਮਿਲਣ ਆਇਆ ਸੀ। ਇਹਨਾਂ ਦੀਆਂ ਕੁਝ ਮੰਗਾਂ ਨੇ ਜਿਨ੍ਹਾਂ ਦਾ ਜਿਹੜਾ ਮੈਨੂੰ ਮੰਗ ਪੱਤਰ ਮਿਲ ਗਿਆ ਔਰ ਮੈਂ ਇਹ ਅੱਜ ਹੀ ਹੁਣੇ ਹੀ WhatsApp ਕਰ ਦੇਣਾ ਮਾਣਯੋਗ ਸਿਹਤ ਮੰਤਰੀ ਜੀ ਨੂੰ ਤੇ ਇੱਕ ਕਵਰਿੰਗ ਲੈਟਰ ਲਾ ਕੇ ਇਹ ਭੇਜ ਦੇਣਾ ਮਾਣਯੋਗ ਮੁੱਖ ਮੰਤਰੀ ਜੀ ਨੂੰ, ਤਾਂ ਕਿ ਇਹ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਜਲਦ ਤੋਂ ਜਲਦ ਵਿਚਾਰ।
ਸਪੀਕਰ ਸਾਹਿਬ ਦੇ ਅੱਗੇ ਅਸੀਂ ਜੋ ਸਾਡੀਆਂ ਤਿੰਨ ਮੰਗਾਂ ਨੇ, ਏਸੀਪੀ ਦੀ, ਸਿਕਿਉਰਿਟੀ ਦੀ ਤੇ ਡਾਕਟਰਸ ਦੀ 75% ਭਰਤੀ ਦੀ, ਉਹ ਅਸੀਂ ਰੱਖੀਆਂ ਹੈ ਤੇ ਸਪੀਕਰ ਸਾਹਿਬ ਨੇ ਵੀ ਸਾਨੂੰ ਭਰੋਸਾ ਦਵਾਇਆ ਹੈ ਕਿ ਅਸੀਂ ਬਹੁਤ ਜਲਦੀ ਤੁਹਾਡੀਆਂ ਮੰਗਾਂ ਤੇ ਗੌਰ ਕਰਕੇ ਇਹਦਾ ਫੈਸਲਾ ਅੱਜ ਹੀ ਹੋ ਸਕਦਾ ਸ਼ਾਮ ਤੱਕ ਲੈ ਲਈਏ ਤੇ ਤੁਹਾਨੂੰ ਨੋਟੀਫਿਕੇਸ਼ਨ ਜਾਰੀ ਕਰਵਾ ਕੇ ਦੇਵਾਂਗੇ। ਜੇਕਰ ਸਾਨੂੰ ਨੋਟੀਫਿਕੇਸ਼ਨ ਮਿਲ ਜਾਂਦੀ ਹੈ, ਸਾਡਾ ਕੋਈ ਜੀਅ ਨਹੀਂ ਕਰਦਾ ਇੱਥੇ ਬੈਠਣ ਦਾ, ਕਿਉਂਕਿ ਇਹ ਸਾਡਾ ਕੰਮ ਨਹੀਂ ਹੈ। ਅਸੀਂ ਹਮੇਸ਼ਾ ਹੀ ਲੋਕਾਂ ਦੇ ਖੜੇ ਲਈ ਹਾਂ, ਲੋਕਾਂ ਨੂੰ ਮਰੀਜ਼ ਹੀ ਦੇਖਣਾ ਸਾਡਾ ਪੇਸ਼ਾ ਹੈ। ਅਸੀਂ ਸਾਰੇ ਮਰੀਜ਼ ਹੀ ਦੇਖਣਾ ਚਾਹੁੰਦੇ ਹਾਂ, ਇਹਨਾਂ ਦਰੀਆਂ ਤੇ ਬੈਠਣ ਦਾ ਸਾਡਾ ਕੋਈ ਸ਼ੌਕ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਜੋ ਸਰਕਾਰ ਹੈ ਉਹ ਆਪਣਾ ਵਾਅਦਾ ਨਿਭਾਵੇ, ਸਾਨੂੰ ਨੋਟੀਫਿਕੇਸ਼ਨ ਜਾਰੀ ਕਰੇ ਤੇ ਇੱਕ ਸਰਟਨ ਪੀਰੀਅਡ 15 ਦਿਨ ਦੇ ਵਿੱਚ ਸਾਨੂੰ ਜਿਹੜਾ ਹੈ ਏਸੀਪੀ ਲਗਵਾ ਕੇ ਦੇਵੇ। ਅਸੀਂ ਇਸ ਨਾਲ ਪੂਰੇ ਸੰਤੁਸ਼ਟ ਹੋਵਾਂਗੇ ਤੇ ਅਸੀਂ ਜਲਦੀ ਤੋਂ ਜਲਦੀ ਆਪਣੇ ਕੰਮ ਤੇ ਲੌਟਣਾ ਚਾਹੁੰਦੇ ਹਾਂ। ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਡਾ ਨੋਟੀਫਿਕੇਸ਼ਨ ਜਾਰੀ ਕਰਕੇ ਸਾਡੀ ਹੜਤਾਲ ਨੂੰ ਖਤਮ ਕਰੋ।